ਇਹ ਕੱਲ ਸੀਗਾ ਜੀ, welcome dhaba ਸਾਡੇ ਕਿਸ਼ਨਗੜ੍ਹ ਰੋਡ ਤੇ ਆ ਬਰੇਟੇ ਤੇ, ਉੱਥੇ welcome ਢਾਬੇ ਤੇ ਇੱਕ ਲੇਡੀ ਸੀ, ਅਬੋਹਰ ਤੋਂ ਆ ਕੇ ਰਹਿ ਰਹੀ ਆ, ਰਣਜੀਤ ਕੌਰ, ਕਿਰਨਜੀਤ ਕੌਰ। ਉੱਥੇ ਸਾਨੂੰ ਪਤਾ ਲੱਗਿਆ ਸੀਗਾ ਵੀ ਇੱਥੇ ਗਲਤ ਧੰਦਾ ਕਰ ਰਹੀ ਆ ਢਾਬੇ ਦੇ ਨਾਂ ਤੇ। ਉੱਥੇ ਅਸੀਂ ਜਿਹੜਾ ਰੇਡ ਕੀਤੀ ਆ ਸੀਆਈਏ ਨਾਲ ਮਿਲ ਕੇ। ਰੇਡ ਦੌਰਾਨ ਸਾਨੂੰ ਪੰਜ ਲੇਡੀ ਸਮੇਤ ਮਾਲਕ ਢਾਬੇ ਦੀ ਤੇ ਤਿੰਨ ਜੈਂਟਸ ਮਿਲੇ ਨੇ, ਜਿਨ੍ਹਾਂ ਤੇ ਅਸੀਂ ਬਣਦੀ ਕਾਰਵਾਈ ਜਿਹੜੇ ਆ ਅਹ, ਕੀਤੀ ਕੀਤੀ ਆ।
ਇਹ ਕਿੱਥੋਂ ਦੀਆਂ ਲੜਕੀਆਂ ਜਾਂਦੀਆਂ ਜੀ?
ਇਹ ਵੱਖੋ ਵੱਖ ਦੇ ਨੇ ਜੀ, ਇੱਕ ਪਟਿਆਲੇ ਜ਼ਿਲ੍ਹੇ ਦੀ ਆ, ਇੱਕ ਬਠਿੰਡੇ ਦੀ ਆ ਤੇ ਇੱਕ ਸੰਗਰੂਰ ਦੀ ਆ ਤੇ
ਤੇ ਕਿੰਨੇ ਕੁ ਚਿਰ ਤੋਂ ਧੰਦਾ ਚੱਲੀ ਜਾਂਦਾ?
ਨਹੀਂ, ਧੰਦਾ ਤਾਂ ਨਹੀਂ ਸਾਨੂੰ ਪਤਾ, ਜਦੋਂ ਸਾਨੂੰ ਪਤਾ ਲੱਗਿਆ ਉਦੋਂ ਅਸੀਂ ਰੇਡ ਕਰਕੇ ਫ- ਫੜ ਕੇ ਇਹਨਾਂ ਦੀ ਕਾਰਵਾਈ ਕੀਤੀ ਹੈ ਜੀ।
ਇਹਨਾਂ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕਾਰਵਾਈ ਤਾਂ ਇਹ ਜਿਹੜਾ ਉਹ ਧ- ਧੰਦਾ ਲੇਡੀ ਨਾਲ ਗਲਤ ਕੰਮ ਕਰਾਉਂਦੀਆਂ ਸੀਗੀਆਂ, ਉਹਦੇ ਬਣਦੀਆਂ ਧਾਰਾ ਦੇ ਲਗਾਤੀਆਂ ਨੇ ਐਕਟ ਦੇ ਤੌਰ ਤੇ।